ਲੱਗੇ ਮੰਮਾ ਸੱਚੀ ਪਤਾ ਨਹੀਂ ਖਾਈ ਦਿੰਦੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਤੇ ਟਾਈਮ ਹੈ ਜੀ 12 ਦਾ, 12 ਵੱਜ ਗਏ। ਹੁਣ ਆਪਾਂ ਵਲੌਗ ਦੀ ਜਿਹੜੀ ਸਟਾਰਟਿੰਗ ਕਰਨ ਲੱਗੇ ਸੀਗੇ, ਕਿਉਂਕਿ ਇਹ ਤੋਂ ਪਹਿਲਾਂ ਬੱਚੇ ਸਾਰੇ ਇਕੱਠੇ ਹੋਏ ਆ ਨਾ, ਲੋਟ ਹੀ ਨਹੀਂ ਆਉਂਦੇ ਹੈਗੇ ਕਿ ਕਦੇ ਕਿਸੇ ਦੀ ਵਾਰੀ, ਕਦੇ ਕਿਸੇ ਦੀ ਵਾਰੀ। ਕੰਮਕਾਰ ਕਰਕੇ ਫ੍ਰੀ ਹੋਣਾ, ਉਧਰੋਂ ਸਵਨੀਤ ਨੂੰ ਸਵਾਈ ਜਾਂਦੇ, ਉਧਰੋਂ ਆਲਮ ਨੂੰ ਸਵਾਈ ਜਾਂਦੇ। ਅਸੀਂ ਮਾਵਾਂ ਧੀਆਂ ਬਾਹਰ ਬੈਠੇ ਸੀ, ਅਸੀਂ ਕਿਹਾ ਚੱਲ ਜਦੋਂ ਸਾਰੇ ਟਿਕ ਜਾਣਗੇ ਫੇਰ ਅੰਦਰ ਜਾਵਾਂਗੇ ਹਨਾ। ਕੁਛ ਫੋਨ ਵਗੈਰਾ ਦੇਖੀ ਜਾਂਦੇ ਸੀਗੇ, ਕਾਲ ਆ ਜਾਂਦੀ ਹੈ ਕਿਸੇ ਨਾ ਕਿਸੇ ਦੀ, ਚੱਲ ਗੱਲਾਂ ਬਾਤਾਂ ਕਰੀ ਜਾਂਦੇ ਸੀਗੇ। ਤੇ ਫਿਰ ਆਹ ਸਾਡੀ ਆਪਦੀ ਮਸ਼ੀਨ ਤਾਂ ਖੜ ਗਈ ਤੇ ਇਹ ਵੀ ਇੰਨਾ ਪ੍ਰੋਪਰ ਜਾਣੀ ਕਿ ਸਹੀ ਨਹੀਂ ਚੱਲ ਰਹੀਗੀ। ਬਸ ਵੈਸੇ ਤਾਂ ਮੈਂ ਸਟਿਚ ਕਰਨਾ ਹੀ ਦਊਂਗੀ ਸੂਟ, ਕਿਉਂਕਿ ਬੱਚਿਆਂ ਨਾਲ ਨਾ ਬਹੁਤ ਔਖਾ ਹੋ ਜਾਂਦਾ।
ਮੰਮਾ ਓਕੇ।
ਆ ਤਾਂ ਓਨਲੀ ਮੈਂ ਸ਼ਰਟ ਹੀ ਸਟਿਚ ਕਰਨੀ ਸੀਗੀ ਤੇ ਹਟ ਜਾਣਾ ਪੁੱਤ, ਕਿਉਂਕਿ ਇਹਦੇ ਨਾਲ ਤਾਂ ਮੇਰੇ ਕੋਲੇ ਪਲਾਜੋ ਪਿਆ ਸੀ ਤੇ ਇਹਦੇ ਨਾਲ ਮੈਂ ਇਹ ਵਾਲੀ ਸ਼ਰਟ ਬਣਾ ਕੇ ਲੈ ਕੇ ਆਈ ਸੀਗੀ ਕੱਲ, ਮੈਨੂੰ ਸੋਹਣੀ ਲੱਗੀ।
ਮੰਮਾ ਪਤਾ ਚੱਲ ਗਿਆ।
ਮੈਂ ਕਿਹਾ ਪਤਲੀ ਜੀ, ਚਲ ਜਿੰਨਾ ਚਿਰ ਪੈ ਗਈ ਠੀਕ ਆ, ਸੋਹਣਾ ਪ੍ਰਿੰਟ ਇਹਦਾ। ਤੇ ਇਹ ਬਸ ਗਲਾ ਵਗੈਰਾ ਤਾਂ ਇਹਦਾ ਜੜਤਾ ਤੇ ਵਿੱਚ ਬੱਚਿਆਂ ਦਾ ਰੌਲਾ ਪੈ ਜਾਂਦਾ, ਫਿਰ ਤਾਂ ਕਰਕੇ ਜਿਹੜੇ ਉੱਠ ਖੜੇ ਸੀਗੇ। ਹਜੇ ਵੀ ਪਤਾ ਨਹੀਂ ਕਿਹੜਾ ਰੋਈ ਜਾਂਦਾ, ਆਣਵ ਰੋਂਦੀ ਕਿ ਸਵਨੀਤ ਰੋਂਦੀ ਹੈ। ਬੱਚਿਆਂ ਦਾ ਸੌਣਾ ਬਹੁਤ ਔਖਾ, ਪਰ ਜਦੋਂ ਸੌਂ ਜਾਂਦੇ ਆ ਫੇਰ ਨਹੀਂ ਉੱਠਦੇ ਹੈਗੇ ਕਿ 3 ਵਜੇ ਤੱਕ ਆਰਾਮਦਾਰੀ ਨਾਲ ਟਿਕੇ ਰਹਿੰਦੇ ਹੈਗੇ। ਤੇ ਮਸ਼ੀਨ ਜਿਹਦਾ ਕਰਕੇ ਕੰਮ ਖੜ ਗਿਆ, ਨਹੀਂ ਤਾਂ ਅਸੀਂ ਦੋਨੇ ਭੈਣਾਂ ਸਟਿਚ ਕਰ ਦਿੰਦੀਆਂ ਸੂਟ। ਫਿਰ ਹੁਣ ਮਸ਼ੀਨ ਤੇ ਇੱਕ ਜਣਾ ਬੈਠੂਗਾ। ਵੈਸੇ ਮੈਂ ਤਰਪਾਈ ਵਗੈਰਾ ਕਰਤੀ ਸੀ, ਉਹਨੇ ਸਿਉਂਤਾ ਸੀਗਾ ਆਪਦਾ ਸੂਟ, ਉਹਦੀ ਮੈਂ ਤਰਪਾਈ ਵਗੈਰਾ ਕੁਛ ਕਰਤੀ ਸੀ।
ਸਹੀ ਸੇ ਸਹੀ ਸੇ।
ਕੱਲ੍ਹ ਕੁਛ ਹੋਰ ਸੂਟ ਲੈ ਕੇ ਆਏ ਸੀਗੇ ਇੱਕ ਇੱਕ ਆਪਦਾ, ਤੇ ਉਹ ਨਹੀਂ ਉਹ ਕਰਦੇ ਹੈਗੇ ਕਿਵੇਂ ਲੈਸਾਂ ਲੂਸਾਂ ਲੈ ਕੇ ਨਾ ਫਿਰ ਸਾਰਾ ਵਧੀਆ ਆਪਦਾ ਸਟਿਚ ਕਰਵਾ ਲਾਂਗੇ। ਜੇ ਉੱਥੇ ਜਾ ਕੇ ਕਰਨਾ ਹੋਇਆ ਤਾਂ ਉੱਥੇ ਜਾ ਕੇ ਕਰ ਲਾਂਗੇ, ਕਿਹੜਾ ਕੋਈ ਕਾਹਲੀ ਆ। ਸਕੂਲ ਵਾਸਤੇ ਆਪਾਂ ਲੈਤੇ ਆ ਸੂਟ। ਤੇ ਹੁਣ ਆਪ ਵੀ ਨਹਾਉਣੇ ਆ ਵਗੈਰਾ, ਨਾਲੇ ਸਮਰੀਤ ਵਰਗਿਆਂ ਨੂੰ ਨਵਾਉਣੇ ਆ। ਸੱਚੀ ਬੱਚਿਆਂ ਨਾਲ ਬਹੁਤ ਔਖਾ ਹੋ ਜਾਂਦਾ, ਟਿਕਣਾ ਬਹੁਤ ਔਖਾ ਬੱਚਿਆਂ ਦਾ। ਤੂੰ ਕੀ ਕਰਦੀ ਫਿਰਦੀ ਹੈਗੀ? ਤੂੰ ਵੀ ਮੈਥੋਂ ਚਾਟੇ ਖਾਏਂਗੀ। ਆ ਡੋਰ ਬੰਦ ਕਰਤਾ ਰਸੋਈ ਵਾਲਾ।
ਵਧੀਆ ਵਧੀਆ ਜਾਣਾ ਦਾ।
ਲਓ ਜੀ, ਟਾਈਮ ਹੋ ਗਿਆ ਦੁਪਹਿਰ ਦਾ, 2 ਵੱਜ ਗਏ ਤੇ ਸ਼ਰਟ ਵੀ ਮੈਂ ਆਪਣੀ ਸਟਿਚ ਕਰ ਲਈ ਤੇ ਖਾਣ ਪੀਣ ਹਨਾ। ਤੁਸੀਂ ਆਖੋਗੇ ਤੁਹਾਡਾ ਖਾਣ ਪੀਣ ਵੀ ਠੀਕ ਹੀ ਆ, ਅਸੀਂ ਹੈਗੇ ਮਿੱਠੇ ਦੇ ਸ਼ੌਕੀਨ। ਵਿੱਚ ਦੀ ਦੋਨੇ ਜਵਾਕ ਹੀ ਉੱਠ ਖੜੇ ਸੀ, ਵਾਹਵਾ ਟਿਕ ਗਏ। ਫਿਰ ਅਸੀਂ ਉਠਾਉਂਦੇ ਨਹੀਂ ਹੁੰਦੇ ਉਹਨਾਂ ਨੂੰ, ਅਸੀਂ ਮੰਮੀ ਨਾਲ ਹੀ ਰਸੋਈ ਦੇ ਵਿੱਚ ਉਹ ਕਰ ਲੈਂਦੇ ਹਾਂ। ਤੇ ਮੰਮੀ ਨੇ ਕਿਹਾ ਪ੍ਰਸ਼ਾਦ ਬਣਾ ਕੇ ਖਵਾਓ। ਬੱਚੇ ਤੇ ਕਹਿੰਦੇ ਸੀ ਕਿ ਬ੍ਰੈਡਾਂ ਦਾ ਪ੍ਰਸ਼ਾਦ ਬਣਾ, ਪਰ ਬ੍ਰੈਡ ਹੈ ਨਹੀਂ ਸੀ। ਇੱਕ ਵਾਰੀ ਘਰੇ ਸ਼ਾਮ ਨੂੰ ਮੰਗਾਵਾਂਗੇ, ਕੱਲ੍ਹ ਨੂੰ ਬਣਾ ਕੇ ਦੇ ਦਾਂਗੇ। ਤੇ ਫੁੱਲ ਚਾਹ ਭਾਈ ਖੰਡ ਚ ਹੀ ਪਾ ਲਈਆਂ ਤੱਕ ਲਓ।
ਮਗਰੋਂ ਪਾ ਦਾਂਗੇ ਜਦੋਂ ਰੁੜ ਗਿਆ।
ਠੰਡ ਹੈ ਕਿਉਂਕਿ ਮੌਸਮ ਵਧੀਆ ਹੈਗਾ, ਗਰਮੀ ਹੈ ਨਹੀਂ ਗੀ, ਸੇਕ ਸੂਕ ਜਿਹਾ ਜਿਹੜਾ ਮੌਸਮ ਹੈ ਨਹੀਂ ਗਾ, ਤਾਂ ਕਰਕੇ। ਮੰਮੀ ਕਹਿੰਦੀ ਪ੍ਰਸ਼ਾਦ ਖਾ ਲੂੰਗੀ, ਮੈਂ ਕਿਹਾ ਜ਼ਰੂਰ, ਅਸੀਂ ਤਾਂ ਭੱਜ ਕੇ ਖਾਵਾਂਗੇ, ਬੱਚੇ ਵੀ ਖਾ ਹੀ ਲੈਂਦੇ ਆ ਮਿੱਠਾ। ਸੂਜੀ ਹੈ ਨਹੀਂ ਸੀ ਮੰਮੀ? ਮੈਂ ਤਾਂ ਕਿਹਾ ਸੀ, ਮੈਂ ਕਿਹਾ ਮੈਂ ਉਹਦੇ ਵਾਲਾ ਬਣਾ ਦਿੰਦੀ ਬੇਸਣ ਵਾਲਾ, ਮੰਮੀ ਕਹਿੰਦੇ ਦੂਜੇ ਸੀ। ਇਹਦੇ ਚ ਕੀ ਆ? ਅੱਛਾ ਬੜੀਆਂ ਹੀ ਆ, ਉਹ ਹੀ ਹੁੰਦੀਆਂ ਤਾਂ ਹਨਾ, ਜਮਾਂ ਨੀ ਸਵਾਦ ਲੱਗਦੀਆਂ ਉਹ।
ਕੋਈ ਨਹੀਂ ਹੁੰਦਾ।
ਵਿਹਲਿਆਂ ਨੂੰ ਇਦੋਂ ਵੱਧ ਭੁੱਖ ਲੱਗਦੀ ਹੈ, ਪਰ ਇੱਥੇ ਰੋਟੀ ਪਾਣੀ ਜਿਹੜਾ ਸਦੀਆਂ ਖਾ ਲੈਂਦੇ ਆ,
ਤਾਂ ਭੁੱਖ ਲੱਗਦੀ ਹੈ।
ਤਾਈਓ ਭੁੱਖ ਲੱਗਦੀ ਆ। ਆਣਵ ਦੁਕਾਨ ਤੇ ਜਾਊ, ਕੁਛ ਨਹੀਂ ਖਾਂਦਾ, ਉੱਥੇ ਜਾ ਕੇ ਛੋਲਿਆਂ ਦੇ ਦਾਣੇ ਚੱਕੂਗਾ।
ਮੈਂ ਲੈ ਕੇ ਦਿੱਤਾ 20 ਕਿਲੋ।
ਹੁਣ ਤਾਂ ਕਰਕੇ ਫਿਰ ਉਹਨੂੰ ਦਾਣੇ ਲਿਆਤੇ ਛੋਲਿਆਂ ਦੇ। ਅਵਨੀਤ ਵੀ ਸੁੱਤੀ ਪਈ ਆ। ਅਸੀਂ ਨਾ ਸਾਰਾ ਬੈੱਡ ਦੇਖੋ ਕੱਪੜਿਆਂ ਨਾਲ ਨਾ ਉਹ ਕਰ ਰੱਖਿਆ ਗਾ, ਭਰ ਰੱਖਿਆ। ਕੱਲ੍ਹ ਲੈ ਕੇ ਆਏ ਕੁਛ ਆਪਦੇ, ਅਸੀਂ ਇੱਥੇ ਹੀ ਰੱਖਤੇ। ਮੇਰਾ ਸੂਟ ਕਿੱਥੇ ਆ? ਆਪਦਾ ਸੂਟ ਤਾਂ ਮੈਂ ਦਿਖਾਈ ਦੇਵਾਂ।
ਮੇਰਾ।
ਆਹ ਵਾਲੀ ਤਾਂ ਸ਼ਰਟ ਮੈਂ ਸਟਿਚ ਕਰਤੀ, ਬਸ ਤਰਪਾਈ ਰਹਿ ਗਈ। ਛੱਡ ਦੇਣਾ ਪੁੱਤ, ਥੱਲੇ ਲਈ ਪਿਆਗਾ। ਆਹ ਵਾਲਾ। ਨਵਰੀਤ ਪਤਾ ਨਹੀਂ ਕਿਵੇਂ ਆ ਪੋਲੀਥੀਨ ਆਪਦਾ ਦੇਂਦੀ ਦੇਂਦੀ ਥੱਲੇ ਲੈ ਕੇ ਸੌਂ। ਨਾ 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 ਨਾ, ਐਤਕੀ ਸਮਰੀਤ ਕੌਰ ਦਾ ਊਂ ਤਾਂ ਜੀ ਲੱਗਿਆ, ਪਰ ਥੋੜਾ ਜਿਹਾ ਘੱਟ ਲੱਗਿਆ ਹਨਾ। ਹਾਂ, ਥੋੜਾ ਜਿਹਾ ਘੱਟ ਲੱਗਿਆ। ਲਓ, ਪ੍ਰਸ਼ਾਦ ਬਣਦੇ ਲਈ ਰੈਡੀ ਹੈ। ਹਾਂ, ਕਈ ਬੱਚੇ ਹੁੰਦੇ ਜਿਹੜੇ ਜਮਾ ਵੀ ਨਹੀਂ ਪਸੰਦ ਕਰਦੇ, ਪਰ ਇਹ ਪਸੰਦ ਕਰਦੇ, ਖਾ ਲੈਂਦੇ, ਬਟ ਘੱਟ ਖਾਂਦੀਆਂ। ਤੇ ਮੈਗੀ ਮੂਗੀ ਮੈਂ ਦਿੰਦੀ ਨਹੀਂ ਹੈਗੀ ਗੀ, ਕਿਉਂਕਿ ਕੱਲ੍ਹ ਵੀ ਇਹਦੇ ਪੇਟ ਦਰਦ ਜਿਹਾ ਹੋਇਆ ਤਾਂ ਵੈਸੇ ਥੋੜਾ ਟਾਈਮ ਹੀ ਸੀ, ਫਿਰ ਆਪ ਨੂੰ ਡਰ ਜਾ ਹੁੰਦਾ ਗਾ ਨਾ, ਫਿਰ ਤਾਂ ਕਰਕੇ ਕੱਲ੍ਹ ਅਸੀਂ ਆਉਂਦੇ ਹੋਏ ਨਾ ਇਹਨੂੰ ਮੈਡੀਸਨ ਦਵਾਈ ਲਿਆਏ ਸੀਗੇ। ਮੈਂ ਸੀਗਾ ਮੁੜ ਕੇ ਇਹ ਲੋਟ ਉੱਥੇ ਜਾ ਕੇ ਹੁੰਦੀਆਂ ਨਾ, ਫਿਰ ਉੱਥੇ ਤਾਂ ਕਈ ਵਾਰੀ ਕੋਈ ਨਾ ਕੋਈ ਮੈਡੀਸਨ ਹੁੰਦੀ ਹੈ, ਕਿਉਂਕਿ ਮੈਂ ਲੈ ਕੇ ਆਈ ਨਹੀਂ ਸੀਗੀ। ਫੀਡਸ ਤੇ ਚੰਗੇ ਭਲੇ ਸੀ, ਮੈਨੂੰ ਪਤਾ ਨਹੀਂ ਖਾਣ ਖੂਣ ਵਾਲੀ, ਪਤਾ ਨਹੀਂ ਕਿਉਂ ਸਮਰੀਤ ਦੇ ਹੁਣੀ ਐਸਿਡ ਬਣਨ ਲੱਗ ਗਿਆ।
ਮੈਂ ਚੱਲ ਲੈ ਆਉਂਦੀ। ਜਦੋਂ ਡਾਕਟਰ ਦੇ ਕੋਲੇ ਲੈ ਗਏ, ਡਾਕਟਰ ਕਹਿੰਦਾ ਕੀ ਪ੍ਰੋਬਲਮ ਹੈ, ਕਹਿੰਦੇ ਕੋਈ ਨਹੀਂ। ਫਿਰ ਮੈਂ ਕਿਹਾ ਉੱਥੇ 10 ਪੈਸੇ ਲਵਾਉਣੀ ਗਈ ਸੀ ਵਾਧੂ ਦੇ, ਪਰ ਲੈ ਆਂਦੀ ਆਪਾਂ ਮੈਡੀਸਨ ਵਗੈਰਾ। ਮੈਂ ਵੱਧ ਹੀ ਲਈ, ਮੈਂ ਕਿਹਾ ਕਿਉਂਕਿ ਜਦੋਂ ਰਲੇ ਮਿਲੇ ਹੁੰਦੇ ਆ ਨਾ ਜਵਾਕ, ਕੁਛ ਨਾ ਕੁਛ ਖਾ ਪੀ ਲੈਂਦੇ ਆ, ਫਿਰ ਐਵੇਂ ਕੋਲੇ ਮੈਡੀਸਨ ਹੋਵੇ ਫਿਰ ਕੋਈ ਟੈਨਸ਼ਨ ਨਹੀਂ ਹੁੰਦੀ ਗੀ। ਪ੍ਰਸ਼ਾਦ ਆਪਣਾ ਬਣ ਕੇ ਰੈਡੀ। ਲਿਆ ਮੰਮੀ ਪਾ ਦੇ ਦਾਖਾਂ।
ਇੱਕ ਪਾ ਦੇਣਾ।
ਪਾ ਨਾ ਨਾ ਬਾਹਲੀਆਂ ਨਾ ਪਾਈ।
ਹੋਰ ਪਾਉਣਾ? ਗਰਮ ਹੈ।
ਹੁਣ ਉੱਪਰ ਹੀ ਜਾਂਦੀ। ਛੱਡ ਗਿਆ ਕੜਾਹੀ, ਗਰਮ ਗਰਮ ਪ੍ਰਸਾਦ।
ਛੱਡ ਗਏ, ਛੱਡ ਗਏ।
ਛੱਡ ਗਿਆ।
ਆਟੇ ਵਾਲੇ ਬਣਾ।
ਆਟੇ ਵਾਲਾ ਉਹ ਬ੍ਰੈਡ ਮੈਂ ਕਿਹਾ ਜਦੋਂ ਕੁਲਵੰਤ ਆ ਗਿਆ ਨਾ,
ਉਹ ਫਿਰ ਜਾਏ ਤੋਂ ਪਹਿਲਾਂ ਪਾ ਦੇਣਾ।
ਉਹ ਤੋਂ ਮੰਗਾ ਲਾਂਗੇ, ਫੇਰ ਬਣਾ ਦਾਂਗੇ।
ਮੰਡੀੋਂ, ਮੰਡੀ ਵਧੀਆ ਹੁੰਦੇ ਇੱਥੇ ਤਾਂ ਗੋਬਰੇ।
ਲਓ ਜੀ ਮੰਮੀ, ਮੈਂ ਲਾਦਾ ਹੁਣ ਚਾਰ ਰਸਤੇ ਤੇ ਅੱਜ ਮੇਰੀ ਫਰੈਂਡ ਆਈ ਹੋਈ ਹੈ ਇੱਥੇ। ਅਸੀਂ ਪਲੱਸ 2 ਤੱਕ ਇਕੱਠੀਆਂ ਪੜ੍ਹੀਆਂ ਸੀਗੀਆਂ, ਕਰਮਜੀਤ। ਉਹਦੀ ਕਾਲ ਆਈ ਸੀ, ਕਹਿੰਦੀ ਇੱਥੇ ਆ, ਮੈਂ ਕਿਹਾ ਇੱਥੇ ਆ। ਤੇ ਬਸ ਅੱਜ ਸ਼ਾਮ ਨੂੰ ਸ਼ਾਇਦ ਉਹ ਘਰੇ ਆਵੇ, ਬਹੁਤ ਟਾਈਮ ਬਾਅਦ ਅਸੀਂ ਇਕੱਠੀਆਂ ਹੋਵਾਂਗੇ। ਚਲੋ ਜਿਹਨੇ ਵਲੌਗ ਦੇ ਵਿੱਚ ਆਉਣਾ ਚਾਹਿਆ ਹਨਾ, ਕਿਉਂਕਿ ਆਪਾਂ ਪੁੱਛੇ ਤੋਂ ਬਿਨਾਂ ਆਪਾਂ ਕਿਸੇ ਨੂੰ ਵਲੌਗ ਦੇ ਵਿੱਚ ਨਹੀਂ ਲੈਂਦੇ, ਹਰ ਇੱਕ ਦੀ ਇੱਛਾ ਹੁੰਦੀ ਹੈ, ਤਾਂ ਫਿਰ ਆਪਾਂ ਵਲੌਗ ਦੇ ਵਿੱਚ ਉਹਨੂੰ ਜ਼ਰੂਰ ਲਵਾਂਗੇ। ਬੋਲੇ ਨਾ। ਲਓ ਜੀ, 3:30 ਦਾ ਟਾਈਮ ਹੋ ਗਿਆ, ਬੱਚੇ ਉੱਠ ਖੜੇ। ਆ ਜਾ ਸੁਮਨੀਤ, ਆ ਜਾ ਪੁੱਤ, ਆ ਜਾਓ ਆ ਜਾਓ। ਅੱਜ ਤਾਂ ਨਵਰੀਤ ਕੌਰ ਵੀ ਬਹੁਤ ਟਾਈਮ ਸੌਂ ਗਈ, ਸਾਰੇ ਸੌਂ ਗਏ ਸੀ, 3:30 ਦੇ ਨੇੜ ਉੱਠੇ ਆ। ਉੱਠਣ ਸਾਰ ਬੱਚਿਆਂ ਦਾ ਖਾਣ ਨੂੰ। ਅੱਗੇ ਡਿੰਪਲ ਭੈਣ ਕਹੀ ਜਾਂਦੀ ਸੀ ਨਾਨਕੇ ਗਏ ਹੋ, ਖਾ ਪੀ ਲਿਆ ਕਰੋ ਭੈਣੇ, ਖਾਣ ਪੀਣ ਤਾਂ ਬੱਚਿਆਂ ਦਾ ਸਾਰਾ ਦਿਨ ਪੂਰਾ ਹੀ ਨਹੀਂ ਆਉਂਦਾ ਹੈਗਾ। ਪਾਣੀ ਮੈਨੂੰ ਵੀ ਦੇ ਦੇ। ਸਵਨੀਤ ਕਿੱਥੇ ਆ? ਸ਼ਾਵਨੀਤ ਕਿੱਥੇ ਆ? ਸਵਨੀਤ, ਹੈਲੋ।
ਲਓ ਜੀ, ਮੰਮੀ ਕੱਟੀ ਜਾਂਦੀ ਆ ਪੇਠਾ। ਲੈਫਟ ਸਾਫ। ਕੀ ਗੱਲ ਆ?
ਕਾਹਤੋਂ ਪੁੱਤ?
ਤੇਰਾ ਹਜੇ ਇਹਨਾਂ ਦੇ ਸਰੀਰ ਨਹੀਂ ਬਣੇ ਹੈਗੇ ਗੇ। ਹਨਾ ਸਮਨੀਤ, ਸਰੀਰ ਨਹੀਂ ਬਣਿਆ ਹਜੇ ਹੈ? ਮੰਮਾ ਇੱਥੇ ਹੀ ਆ ਪੁੱਤ, ਮੰਮਾ ਇੱਥੇ ਹੀ ਆ। ਲਓ ਜੀ, ਮੈਂ ਵੀ ਬੈਠੀ ਸੀ ਇੱਥੇ, ਫੋਨ ਲਾਇਆ ਸੀ ਚਾਰਜ ਤੇ, ਤਰਪਾਈ ਕਰੀ ਜਾਂਦੀ ਸੀ, ਵਿੱਚ ਇਹ ਉੱਠ ਕੇ ਆਪਦਾ ਰੌਲਾ ਪਾਉਣ ਲੱਗ ਜਾਂਦੇ ਆ। ਨਾ ਕਿਤੇ ਲਾਉਣ ਦੇਣ ਫੋਨ ਚਾਰਜ ਤੇ। ਦੇਖੋ ਖੋਲ ਖੋਲ ਕੇ ਨਾ ਆਹ ਜਾਲੀ ਤੇ ਕਿੰਨਾ ਜ਼ਿਆਦਾ ਉਹ ਕੀਤਾ, ਮੱਖੀਆਂ ਲਿਆਂਦੀਆਂ ਗਈਆਂ। ਆਨਵ, ਓ ਮਾਈ ਆਨਵ, ਲੈ ਦੇਖੋ ਆਹ ਕੰਮ ਹੈ ਇਹਨਾਂ ਦੇ ਤਾਂ ਖਲਾਰੇ ਪਾਉਣ ਵਾਲੇ। ਜਾਂ ਵੀਰਾ ਬੁਲਾਈ ਜਾਂਦਾ, ਵੀਰੇ ਕੋਲ ਖੇਡ ਲੋ। ਹੋਸ਼, ਵੀਰਾ ਬਾਲ ਲੈ ਗਿਆ, ਚਲੇ ਜਾਓ। ਹਾਂਜੀ।
ਮੰਮਾ ਜੀ, ਹੁਣ ਤਾਂ ਮਰ ਜਾ।
ਹੋਰ ਭੈਣੇ, ਰਹਿ ਗਏ 2 ਦਿਨ ਬਸ, ਹੁਣ ਜਾਣਾ ਹੈ।
ਮੰਮਾ, ਮੰਮਾ ਜੀ,
ਕੰਮ ਕਾਰ ਕਰਾਂਗੇ ਆਪਦੇ ਘਰੇ। ਹਾਂ।
ਵੈਸੇ ਤਾਂ ਨਾ ਇਹ ਵੀ ਪ੍ਰਸ਼ਾਦ ਹਨਾ ਸਵਾਦ ਲੱਗਿਆ ਮੈਨੂੰ। ਤੇ ਬਟਨ ਉਹ ਵਾਲਾ ਜੇ ਤੁਸੀਂ ਬਲਾੜ ਖਵਾਇਆ ਸੀਗਾ।
ਬ੍ਰੈਡ ਵਾਲਾ
ਹਾਂ, ਉਹ ਵਾਲਾ ਬਣਾ ਕੇ ਖਵਾਏ।
ਖਵਾ ਦਿੰਦੇ। ਲਓ ਜੀ, ਸਾਨੂੰ ਪ੍ਰਸ਼ਾਦ ਦੀਆਂ ਡਿਮਾਂਡਾਂ ਆ ਗਈਆਂ, ਪ੍ਰਸ਼ਾਦ ਬਣਾ ਕੇ ਖਵਾਓ। ਹਾਂ ਪੁੱਤ, ਤੁਸੀਂ ਕੀ ਖਾਣਾ
ਮੈਂ ਚਾਰ।
ਸਵਨੀਤ? ਓ ਸਵਨੀਤ,
ਮੰਮਾ ਜਦੋਂ ਬੋਲੇ ਸੀ ਨਾ ਬੰਨੇ ਮੈਂ ਤੇ ਇਹ ਐਂ ਕਹਿੰਦਾ ਵੀ ਮੈਂ ਵੀ ਖਾਊਂਗਾ।
ਖਾਏਗਾ ਹੈ? ਉਹ ਉਹਦੀ ਮਾਮੀ ਦੇ ਆਸੇ ਪਾਸੇ ਜਦ ਮੰਮਾ ਕੋਲੇ ਇਰਾਦਾ ਹੋਵੇ ਤਾਂ ਖੇਡ ਲੈਂਦੀ ਹੈ। ਹਲੇ ਕਿਹੜਾ ਸੁੱਤੀ ਉੱਠੀ ਹੈ, ਫੇਰ ਉਹਨਾਂ ਚਿਰ ਨਹੀਂ ਕਿਤੇ।
ਟੀਵੀ ਦੇਖਿਆ।
ਜੇ ਦੀਦੀ ਨੂੰ ਬੁਲਾ ਕੇ ਲੈ ਕੇ ਆ, ਸਵਨੀਤ ਨੂੰ ਬੁਲਾ ਕੇ ਲੈ ਕੇ ਆਓ ਬੇਟੇ। ਜਾਓ ਕੇ ਦੀਦੀ ਆ ਜਾਓ।
ਮੰਮੀ ਚੱਲਾ, ਮੰਮੀ ਝਗੜੇ ਦੇ ਵਿੱਚ।
ਹਾਂਜੀ, ਕਹਿੰਦੇ ਦੀਦੀ ਆ ਜਾਓ। ਨਹੀਂ ਪੁੱਤ, ਨਹੀਂ ਨਹੀਂ ਨਹੀਂ, ਉਹ ਖਾ ਲਓ। ਬੱਚੇ ਰੀਸ ਨਾਲ ਖਾਂਦੇ ਆ।
ਨਹੀਂ ਖਾਂਦਾ, ਉਹ ਤੋਂ ਖਾ ਕੇ ਆਇਆ, ਉਹ ਤੋਂ ਖਾ ਕੇ।
ਜਿਹੜੀ ਮੰਮਾ ਖਵਾਉਣ ਲੱਗੀ ਖਾਦਾ ਨਹੀਂ ਉਹਨੇ, ਸਵਨੀਤ ਨੇ ਤਾਂ ਵਧੀਆ ਖੁਸ਼ ਹੋ ਕੇ ਖਾ ਲਿਆ। ਦੀਦੀ, ਮਾਸੀ ਬੁਲਾਉਂਦੀ ਐ। ਕੇਰਾਂ ਦਾ ਸੁੱਤੇ ਪਏ ਉੱਠ ਕੇ ਪੂਰੀਆਂ ਰੌਣਕਾਂ ਲਾਉਂਦੇ ਆ। ਉਧਰੋਂ ਸੌਣ ਤੋਂ ਪਹਿਲਾਂ ਰੌਣਕਾਂ ਤੇ ਉੱਠ ਕੇ ਹੌਲੀ ਹੌਲੀ ਕਾਇਮ ਹੋ ਜਾਂਦੇ ਆ ਫਿਰ।
ਮੈਂ ਵੀ ਹੌਲੀ ਹੌਲੀ ਗੇਮ ਹੋਈ ਆ।
ਇਹ ਕੱਲ ਇਹ ਸਮਰੀਤ ਸੌਂ ਗਈ, ਅੱਜ ਇਹ ਸੌਂ ਗਈ। ਅੱਜ ਸਮਰੀਤ ਸੁੱਤੀ ਨੀ। ਸਮਰੀਤ ਤਿਆਰ ਸੀ ਅੱਜ ਵੀ ਮੈਨੂੰ ਬੁਲਾੜ ਬੁਲਾੜ। ਹਾਂ
ਲੈ ਕੇ ਕਿੱਥੋਂ ਜਾਓਗੇ ਤੁਸੀਂ ਮੈਨੂੰ?
ਹੈਂ,
ਲੈ ਕੇ ਨਹੀਂ ਆਉਂਦੇ ਤੁਸੀਂ ਤਾਂ ਮੈਨੂੰ।
ਕਿਆ ਜੀ ਨੀ ਲੱਗਦਾ ਤੇਰਾ?
ਇਹ ਜੀ ਤਾਂ ਲੱਗੀ ਜਾਂਦਾ ਥੋੜਾ ਥੋੜਾ। ਮਿਸ ਬਹੁਤ ਕਰ ਰਹੀ ਹਾਂ ਡੈਡੀ ਨੂੰ।
ਥੋੜਾ ਥੋੜਾ ਹੈ।
ਮਿਸ ਬਹੁਤ ਕਰ ਰਿਹਾ ਡੈਡੀ ਨੇ।
ਡੈਡੀ ਨੂੰ ਮਿਸ ਵਾਲਾ ਕਰਦੀ ਹੈ।
ਜੇ ਮੈਂ ਡੈਡੀ ਹੁੰਦਾ, ਡੈਡ ਨੂੰ ਵੀ ਕਿਤੇ ਨਹੀਂ ਜਾਣਾ ਹੋਊਗਾ ਬਾਹਰ, ਫਿਰ ਆਪਾਂ ਵੱਧ ਦਿਨ ਲਾ ਜਾਂਦੇ ਇੱਥੇ।
ਡੈਡੀ ਨਾਲ, ਡੈਡੀ ਨਹੀਂ ਪੁੱਤ ਵਾਧੂ ਦਿਨ ਰਹਿ ਸਕਦੇ ਹੁੰਦੇ ਆਪਦੇ ਸਹੁਰੀ। ਕੁੜੀਆਂ ਆਪਦੇ ਸਹੁਰੀ ਰਹਿ ਸਕਦੀਆਂ, ਡੈਡੀ ਨਹੀਂ ਰਹਿ ਸਕਦੇ। ਠੀਕ ਹੈ।
ਓਕੇ ਮੰਮਾ।
ਡੈਡੀ ਤਾਂ ਹੁਣ ਆਪਣੇ ਝੋਨਾ ਲੱਗੀ ਜਾਂਦਾ ਉੱਥੇ, ਕਦੇ ਡਿਊਟੀ ਜਾਂਦੇ ਹੋਣਗੇ, ਕਦੇ ਕੱਦੂ ਕਰਦੇ ਆ।
ਹੁਣ ਤਾਂ ਰੋਜ਼ ਹੀ ਕੰਮ ਵਾਧੂ ਆਣਾ।
ਕੰਮ ਬਥੇਰੇ। ਜਦੋਂ ਆਪਾਂ ਕਹਿੰਦੇ ਮੰਮੀ ਆਖੂਗੀ, ਭਾਈ ਇੰਨਾ ਕੰਮ ਸੀ ਤੁਹਾਡੇ ਮਗਰੋਂ ਤਾਂ ਸਾਨੂੰ ਆਣੇ ਤੂੰ ਸ਼ਰਾਰਤੀ ਬਹੁਤ ਹੈ।
ਆਣਬ ਮੰਮੀ, ਕੋਈ ਨਹੀਂ, ਕੋਈ ਨਹੀਂ, ਆਣਾ ਕਰ ਕਰ ਦੇ।
ਲੈ ਆਹ ਕੰਮ ਹੈ ਇਹਦੇ ਕੋਲੇ ਤਾਂ। ਚੱਲ ਪੁੱਤ, ਫੋਨ ਚਾਰਜ ਤੇ ਲਾ।
ਆਪੇ ਖਾ ਲੂਗਾ ਜਦੋਂ ਉਹ।
ਲਓ ਜੀ, ਬੱਚਾ ਪਾਰਟੀ ਬੈਠੀ ਮੈਂਗੋ ਖਾਈ ਜਾਂਦੀ ਹੈ।
ਤੂੰ ਖਾਂਦਾ ਕਿੱਥੋਂ ਆ?
ਹੈਲੋ, ਹਾਸੀਆਂ ਆ ਗਈਆਂ ਸੀ, ਹਾਸੀਆਂ ਆ ਗਈਆਂ ਸਵਨੀਤ ਨੂੰ। ਖਾ ਲਾ, ਖਾ ਲਓ, ਖਾ ਲਓ। ਜਿੱਧਰ ਕੱਪੜਿਆਂ ਦੀ ਕਟਿੰਗ ਸ਼ਟਿੰਗ ਹੋ ਰਹੀ ਹੈ ਤੇ ਮੈਂ ਉਦੋਂ ਕਹਿ ਰਹੀ ਸੀ ਕਿ ਚਲ ਮੈਂ ਆਪਦਾ ਸੂਟ ਤਾਂ ਦਿਖਾ ਦਾਂ। ਜਿਵੇਂ ਤੇਰਾ ਸੂਟ ਕਿੱਧਰ ਗਿਆ? ਹਾਂ, ਮੈਂ ਲਾਈਟ ਕਲਰ ਦਾ ਹੀ ਲੈ ਕੇ ਆਈ ਹਾਂ ਇਸ ਵਾਰ। ਮੈਂ ਕਿਹਾ ਸਾਰੇ ਜਿਵੇਂ ਕਿ ਆਪਾਂ ਕਹਿ ਦਿੰਦੇ ਪਿੰਕ, ਯੈਲੋ, ਸਾਰੇ ਕਲਰ ਦੇ ਆ ਹਨਾ। ਇਹ ਲਾਈਟ ਜਿਹਾ ਕਲਰ ਹੈਗਾ, ਜ਼ਿਆਦਾ ਡਾਰਕ ਹੈ ਨਹੀਂਗਾ। ਵਿੱਚ ਇਦਾਂ ਜਿਹਾ ਜਿਵੇਂ ਫੁਲਕਾਰੀ ਜੀ ਹੁੰਦੀ ਹੈ ਹਨਾ, ਫੁਲਕਾਰੀ ਦੀ ਉਹ ਵਰਕ ਹੁੰਦੀ। ਵੈਸੇ ਤਾਂ ਇਹ ਨਾ ਮੈਚਿੰਗ ਸੀਗਾ ਕਰੀਮ ਬਾਟਮ ਦੇ ਨਾਲ, ਬਟ ਮੈਨੂੰ ਥੋੜਾ ਜਿਹਾ ਇਦੂ ਕਰੀਮ ਜਿਵੇਂ ਕਹਿ ਦਿੰਦੇ ਆ ਵੀ ਮੈਨੂੰ ਵਧੀਆ ਨਹੀਂ ਲੱਗਦਾ ਹੈਗਾ ਗਾ। ਇਹਦੇ ਨਾਲ ਵਧੀਆ ਆਪਾਂ ਟਾਈ ਡਾਈ ਦੁਪੱਟਾ ਕਰਵਾ ਲਾਂਗੇ ਤੇ ਦੋਨਾਂ ਰੰਗਾਂ ਦੇ ਆਪਾਂ ਲੈਸ ਲਾ ਕੇ ਜਿਹੜਾ ਸੂਟ ਰੈਡੀ ਕਰ ਲਾਂਗੇ। ਤੇ ਸੇਮ ਕਲਰ ਦੇ ਹੀ ਜਿਹੜਾ ਜੀਵਨ ਲੈ ਕੇ ਆਈ ਹੈ ਜੀ। ਜੀਵਨ ਦੀ ਆਹ ਵਾਲੀ ਸ਼ਰਟ ਹੈ ਤੇ ਆਹ ਵਾਲੀ ਹੈਗੀ ਇਹਦੀ ਬਾਟਮ ਆ। ਰਿੰਪੀ ਨੇ ਰਸਟ ਕਲਰ ਦਾ ਲੈ ਲਿਆ, ਉਹ ਤਾਂ ਆਪਦਾ ਸੂਟ ਹੈ ਜਿਹੜਾ ਕੱਟੀ ਜਾਂਦੀ ਹੈ। ਤੇ ਇੱਕ ਅਸੀਂ ਦੋਨਾਂ ਨੇ ਲੈਤੇ ਸੀਗੇ ਕੁੜਤੀ। ਦਿਖਾਈ। ਹਾਂ, ਜੀਵਨ ਨੇ ਲਿੱਤਾ ਉਹਦੇ ਲਈ। ਸੋਹਣਾ ਗਾ। ਮੈਂ ਵੀ ਫਸਟ ਟਾਈਮ ਹੀ ਲੈਤਾ। ਤੂੰ ਵੀ?
ਨਹੀਂ ਜੀ, ਮੈਂ ਤਾਂ ਪਹਿਲਾਂ।
ਇਹ ਤਾਂ ਵੈਸੇ ਪਹਿਲਾਂ ਪਾਏ ਹੋਏ ਆ, ਬਟ ਮੈਂ ਤਾਂ ਪਹਿਲੀ ਵਾਰ ਹੀ ਲੈਤਾ। ਵੈਸੇ ਤਾਂ ਜੀਨ ਨਾਲ ਪਾਉਣ ਵਾਲੇ ਆ, ਚਲ ਆਪਾਂ ਕਿਹਾ ਚਲੋ ਪਲਾਜ਼ੋ ਵਗੈਰਾ ਬਣਾ ਲਾਂਗੇ ਇਹਦੇ ਨਾਲ। ਸੀ ਗ੍ਰੀਨ ਜਿਹਾ ਕਲਰ ਆ, ਕੱਪੜਾ ਜਿਹੜਾ ਬਹੁਤ ਜ਼ਿਆਦਾ ਸੌਫਟ ਆ ਤੇ ਜ਼ਿਆਦਾ ਕਾਸਟਲੀ ਨਹੀਂ, 400 ਦਾ ਹੀ ਹੈ। ਇਹਦੇ 'ਚ ਥੋੜਾ ਜਿਹਾ ਲਾਈਟ ਕਲਰ ਆ ਰਿਹਾ ਹੈਗਾ, ਬਟ ਬਹੁਤ ਸੋਹਣਾ ਜਿਹਾ ਕਲਰ ਹੈ ਇਹਦਾ, ਸੋਹਣਾ ਜਿਹਾ ਅੰਗੂਰੀ ਜਿਹਾ ਜਿਵੇਂ ਆਪਾਂ ਕਹਿ ਸਕਦੇ ਹਾਂ ਕਲਰ ਇਦਾਂ ਦਾ। ਹਾਂ, ਸੀ ਗ੍ਰੀਨ ਹੈਗਾ, ਕੱਪੜਾ ਬਹੁਤ ਜ਼ਿਆਦਾ ਸੌਫਟ ਜਿਆਦਾ। ਤੇ ਬਾਕੀ ਬੱਚਿਆਂ ਦੇ ਕੱਪੜੇ ਜਿਹੜੇ ਉਧਰ ਪਏ ਆ, ਹਜੇ ਪ੍ਰੋਪਰ ਜਾਣੀ ਕਿ ਪੂਰੇ ਜੇ ਕਰਨ ਵਾਲੇ ਆ ਕੱਲ, ਕਿਉਂਕਿ ਥੋੜਾ ਜਿਹਾ ਲੇਟ ਹੋ ਗਏ ਸ਼ਾਮ ਨੂੰ, ਜਿਹੜਾ ਮੌਸਮ ਖਰਾਬ ਹੋ ਗਿਆ। ਹਾਏ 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 ਹਾਏ, ਮੱਖੀਆਂ ਮੈਂਗੋ ਤੇ।
ਲਓ ਜੀ, ਹੁਣ ਦੇਣੇ ਆ, ਜੇ ਤਾਂ ਲੈਸ ਵਗੈਰਾ ਮਿਲ ਗਈ ਇੱਥੋਂ ਹਨਾ, ਤਾਂ ਲਿਆ ਕੇ ਨਾ ਮੇਰੇ ਤਾਂ ਇਰਾਦਾ ਵੀ ਸਟਿਚ ਕਰਨਾ ਨਾ ਦੇ ਹੀ ਦੇਵਾਂ, ਪਾ ਲਾਂਗੇ ਨਾਲੇ ਦੁਪੱਟਾ ਡਾਈ ਡੂਈ ਕਰਨਾ ਦੇ ਜਾਂ ਕੱਲ੍ਹ, ਕਿਉਂਕਿ ਉੱਥੇ ਸ਼ਾਮ ਨੂੰ ਗਏ ਸੀ, ਜੇ ਦੁਪੱਟੇ ਡਾਈ ਕਰਨੇ ਦਿੰਦੇ ਸੀ ਤਾਂ ਉਹ ਘੰਟੇ ਦੇ ਵਿੱਚ ਹਨਾ ਦੁਪੱਟੇ ਆ ਜਿਹੜੇ ਨਹੀਂ ਦਿੰਦੇ ਸੀਗੇ ਡਾਈ ਕਰਕੇ, ਤੇ ਫਿਰ ਤਾਂ ਕਰਕੇ ਅਸੀਂ ਦਿੱਤੇ ਨਹੀਂ ਹੈਗੇ ਉੱਥੇ ਡਾਈ ਕਰਨੇ। ਇੱਕ ਮੇਰੇ ਕੋਲ ਆਹ ਵਾਲੀ ਸ਼ਰਟ ਬਣਾਈ ਸੀ, ਇਹ ਤੇ ਰੈਡੀ ਤਾਂ ਹੋ ਗਈ, ਬਸ ਮੈਂ ਥੋੜੀ ਜਿਹੀ ਰਹਿ ਗਈ, ਤਰਪਾਈ ਕਰੀ ਜਾਂਦੀ ਸੀਗੀ।
ਮਤ ਗੀਰ ਕਦੀ ਲਾਇਆ ਨਕਰ ਪੱਜ ਮਤ ਗੀਰ ਕਦੀ ਲਾਇਆ ਨਕਰ।
ਹਾਂਜੀ ਸਵਨੀਤ
ਦੀ ਨਵ ਕਿੱਥੇ ਹੈ?
ਹੈ ਨਾ, ਉਹ ਪਤਾ ਹੀ ਨਹੀਂ ਮੈਨੂੰ ਤਾਂ ਕਿੱਥੇ।
ਨਵ
ਦੀਦੀ, ਦੀਦੀ ਕਿੱਧਰ ਗਈ? ਕਿੱਥੇ ਬੇਟੇ? ਬਾਹਰ ਗਈ। ਉਹ ਸਵਨੀਤ, ਕੀ ਪੀਣਾ ਤੂੰ? ਸਮਾਈਲਾ ਪਾਸ ਕਰੀ ਜਾਇਆ ਕਰ ਕੱਲੀਆਂ। ਪੀ ਲਿਆ? ਬਸ ਬਸ।
ਉਧਰ ਪਈ ਹੈ
ਕਿੱਧਰ
ਵੇਲਣੀ ਦੀ।
ਦੁਪੱਟਾ? ਲਓ ਜੀ, 5:30 ਦਾ ਟਾਈਮ ਹੋ ਗਿਆ। ਜੀਵਨ ਲੱਗ ਮੇਰੇ ਆਹ ਸੂਟ ਨਾਲ ਦਾ ਦੁਪੱਟਾ ਮੰਮੀ, ਚਲੋ ਹੁਣ ਉਹੀ ਦੇ ਦੇ ਨੀਲਾ ਜਿਹਾ। ਤੇ ਪੇਠੇ ਦੀ ਸਬਜ਼ੀ ਵੀ ਕੁੱਕਰ 'ਚ ਬਣਾਉਣੀ ਆ, ਕੜਾਹੀ 'ਚ ਨੀ ਬਣਾਈ ਉਹਦੇ?
ਕੱਲ ਕੜਾਈ ਚ ਹੀ ਜਾਂਦਾ ਸੀ। ਆਣਾ ਪੰਗੇ ਵਾਲੇ ਲੈਂਦਾ, ਫੜ ਕੇ ਉਹ ਬਾਹਰ ਖਿੱਚ ਲੈਂਦਾ ਵਾ।
ਅੱਛਾ ਹਾਂ, ਆਨੰਦ ਦਾ ਕਰਕੇ ਫਿਰ ਚੁੱਲ੍ਹੇ ਦੇ ਵਿੱਚ ਇਹ ਅੱਗ ਪਾਉਂਦੀਆਂ ਹੀ ਨਹੀਂ ਹੈਗੀਆਂ ਗਿਆ, ਕਿਉਂਕਿ ਪੰਗੇ ਬਹੁਤ ਲੈਂਦੇ, ਇਹਦਾ ਐਂ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਇਹ ਚਟਕਾਂ ਨੇ ਜਿਹੜੇ ਖਿੱਚ ਕੇ ਲੈ ਜਾਂਦਾ, ਤਾਂ ਕਰਕੇ ਫਿਰ ਸਾਰਾ ਕੰਮ ਕਾਰ ਆ ਜਿਹੜਾ ਗੈਸ ਤੇ ਕਰਦੇ ਆ। ਮਿੱਠਾ ਪੇਠਾ ਨਹੀਂ, ਕਾਹਦੇ ਚ ਸੀ? ਲਿਫਾਫੇ ਚ ਨਹੀਂ ਦਿੰਦੇ। ਲੈਸ ਲੈਣ ਜਾਂਦੀ ਸੀ ਉਦੋਂ ਮੈਂ। ਹੁਣ ਤਾਂ ਬਸ ਛਾਂ ਆ ਗਈ ਇਸ ਵੇਲੇ, ਜਿਹੜੇ ਬਾਹਰ ਨਿਕਲਦੇ ਨੇ ਉਦੋਂ ਪਹਿਲਾਂ ਬੱਚਿਆਂ ਦਾ ਕਰਕੇ ਵੀ ਨਹੀਂ। ਚਲੋ ਉੱਥੇ ਬੈਠੇ ਆਪਦੇ ਕੰਮ ਕਾਰ ਆ ਜਿਹੜੇ ਕਰੇ ਗਏ ਸੀ। ਪਹਿਲਾਂ 12 12:30 ਵਜੇ ਤੱਕ ਅਸੀਂ ਇੱਥੇ ਬੈਠੀਆਂ ਰਹੀਆਂ।
ਮੈਂ ਨਾਲ ਹੀ ਲੈ ਚੁੰਨੀ ਹਲਕੀ ਜੀ। ਤਾਏ ਕੇ ਘਰੇ ਜਾ ਕੇ ਆਉਂਦੇ ਸੀ, ਜਾਇਆ ਹੀ ਨਹੀਂ ਗਿਆ। 2-3 ਦਿਨ ਹੋ ਗਏ ਆਇਆਂ ਨੂੰ। ਅੱਜ ਕਿੰਨੇ ਦਿਨ ਹੋ ਗਏ? ਸੰਡੇ ਦੇ ਆਏ ਆ। ਸੰਡਾ ਗਿਣਿਆ, ਸੰਡਾ ਮੈਂ ਕਿਹਾ ਗਿਣਿਆ ਵੀ ਜਾਊਗਾ, ਕਿਉਂਕਿ ਸੰਡੇ ਨੂੰ ਆਏ ਤਾਂ ਅਸੀਂ ਜਮਾ ਸ਼ਾਮ ਨੂੰ ਸੀ। ਕਿਵੇਂ?
ਚਾਰ ਨਾਲ ਮਾਰੀ ਤੁਸੀਂ ਭੁੱਲ ਕੇ ਜਾਂਦੇ ਹੁੰਦੇ ਹੋ।
ਹਾਂ, ਆਹ ਦੁਪੱਟਾ ਕਹਿੰਦੀ ਸੀ ਮੈਂ। ਸਹੀ ਗੱਲ ਹੈ ਨਾ।
ਮਾਰੀ ਕੀ ਸੀਗਾ?
ਤੁਹਾਡੇ ਅਲਮਾਰੀ ਚ ਭੁੱਲ ਕੇ ਜਾਂਦੀ ਹੁੰਦੀ ਹਾਂ ਮੈਂ ਜਦੋਂ ਵੀ ਆਉਣੀ ਹੁੰਦੀ ਹਾਂ ਕਦੇ ਚੀਜ਼ ਤਾਂ। ਸਿਮੂ ਗੁੱਤ ਨਹੀਂ ਕਰਾਈ ਪੁੱਤ। ਤੇ ਕਰਮਜੀਤ ਆਉਣ ਨੂੰ ਕਹਿੰਦੀ ਸੀ ਸੱਚ, ਉਹਨੂੰ ਮੈਂ ਮੈਸੇਜ ਕਰਨਾ ਭੁੱਲ ਗਈ ਵੀ ਕਦੋਂ ਕਾਏਂਗੀ।
ਹੌਲੀ ਹੌਲੀ ਹੌਲੀ।
ਕੱਲੇ ਤਾਏ ਕੇ ਘਰੇ ਚੁੱਲ੍ਹੇ 'ਚ ਇਹਨਾਂ ਨੇ ਅੱਗ ਬਾਲੀ ਹੈ, ਕਿਉਂਕਿ ਬੱਚੇ ਪਾਰਟੀ ਗਏ ਹੋਏ ਆ, ਬੱਚੇ ਵੱਡੇ ਆ ਇਹਨਾਂ ਦੇ।
ਹਾਂਜੀ, ਇੱਥੇ ਟਾਈਮ ਹੋ ਗਿਆ ਸੀਗਾ ਜੀ 5, 5:15 ਦਾ ਸ਼ਾਇਦ। ਅਸੀਂ ਉੱਧਰ ਤਾਇਆ ਜੀ ਕੇ ਘਰੇ ਗਏ ਤੇ ਨਾਲ ਦੀ ਨਾਲ ਹੀ ਕਰਮਜੀਤ ਆ ਗਈ। ਮੈਂ ਕਹਿੰਦੀ ਜਾਂਦੀ ਸੀ ਕਿ ਕਰਮਜੀਤ ਨੂੰ ਕਾਲ ਕਰਨੀ ਸੀਗੀ। ਇਹ ਹੈ ਜੀ ਮੇਰੀ ਫਰੈਂਡ। ਅਸੀਂ ਯਾਨੀ ਕਿ ਫਸਟ ਕਲਾਸ ਤੋਂ ਲੈ ਕੇ ਪਲੱਸ 2 ਤੱਕ ਇਕੱਠੀਆਂ ਪੜ੍ਹੀਆਂ ਸੀਗੀਆਂ ਅਤੇ ਪਲੱਸ 2 'ਚ ਇਹਦੀ ਹੋ ਗਈ ਸੀਗੀ ਮੈਰਿਜ ਅਤੇ ਇਸ ਤੋਂ ਬਾਅਦ ਯਾਨੀ ਕਿ ਮਿਲਦੇ ਤੇ ਰਹੇ ਹਾਂ, ਜਦੋਂ ਕਿ ਯਾਨੀ ਕਿ ਅਨਮੈਰਿਡ ਸੀ ਇਹ ਆਉਂਦੀ ਹੈ ਨਾ ਅਤੇ ਉਦੋਂ ਮਿਲਦੀ ਸੀ। ਵਿਆਹ ਤੋਂ ਬਾਅਦ ਫਿਰ ਪਤਾ ਹੀ ਹੈ ਸਾਰਿਆਂ ਦੇ ਵੱਖੋ ਵੱਖਰੇ ਜਿਹੜੇ ਰਾਹ ਹੋ ਜਾਂਦੇ ਆ ਹੈ ਨਾ, ਕਦੇ ਸਾਰੇ ਆਪਦੇ ਕੰਮਾਂ ਮੁਤਾਬਕ ਜਿਹੜੇ ਆਉਂਦੇ ਆ ਹੈ ਨਾ ਘਰ ਦੇ ਅਕੋਰਡਿੰਗ। ਅਤੇ ਹੁਣ ਤਾਂ ਜਿਵੇਂ ਆਪਾਂ ਛੁੱਟੀਆਂ 'ਚ ਹੀ ਜਿਵੇਂ ਇਕੱਠੇ ਹੁੰਦੇ ਹਾਂ, ਪਰ ਹੁਣ ਅਸੀਂ ਬਹੁਤ ਖਣੀ 8 ਸਾਲ ਹੋ ਗਏ ਸੀ, ਖਣੀ 7 ਸਾਲ ਹੋ ਗਏ ਸੀਗੇ। ਇਹਦੇ ਵੀ ਉਦੋਂ ਬੱਚੇ ਛੋਟੇ ਸੀ, ਆਈ ਹੋਈ ਸੀ ਅਤੇ ਮੈਂ ਵੀ ਆਈ ਹੋਈ ਸੀ, ਉਦੋਂ ਬਸ ਮਿਲੀਆਂ ਸੀ। ਇਸ ਤੋਂ ਬਾਅਦ ਹੈ ਜਿਹੜਾ ਹੁਣ ਇਕੱਠੇ ਹੋ ਗਏ। ਵੈਸੇ ਤਾਂ ਵੀ ਚਲੋ ਫੋਨਾਂ 'ਤੇ ਹੈ ਨਾ ਚੈਟ ਵਗੈਰਾ ਹੁੰਦੀ ਰਹਿੰਦੀ ਆ, ਪਰ ਇਕੱਠੇ ਨਹੀਂ ਹੋਏ ਸੀ। ਜਿਵੇਂ ਇੱਦਾਂ ਇਕੱਠੇ ਬਹਿ ਕੇ ਗੱਲਾਂ ਬਾਤਾਂ ਕਰਨੀਆਂ ਹੈ ਨਾ, ਇੱਦਾਂ ਨਹੀਂ ਇਕੱਠੇ ਹੋਏ ਸੀ। ਫਿਰ ਆਪਦੀ ਅਸੀਂ ਹੋਰ ਬੇਅੰਤ ਨੂੰ, ਫਰੈਂਡ ਆ ਸਾਡੀ, ਉਹਨੂੰ ਵੀ ਕਾਲ ਲਾਈ ਹੈ ਨਾ ਵੀ ਕੀ ਪਤਾ ਤੂੰ ਆਈ ਹੋਵੇ, ਪਰ ਉਹ ਵੀ ਨਹੀਂ ਆਈ ਸੀਗੀ। ਚਲੋ ਅਸੀਂ ਫਿਰ ਬੈਠੀ ਰਹੀ ਵਿਚਾਰੀ, ਇਹ 5, 5:15 ਵਜੇ ਆ ਕੇ 8 ਵਜੇ ਦੇ ਨੇੜੇ ਹੀ ਹੈ ਜਿਹੜੀ ਇਹ ਫਿਰ ਵਾਪਸ ਗਈ ਸੀਗੀ। ਅੱਗੇ ਅਸੀਂ ਪਾਈ ਬੈਠੇ ਸੀਗੇ ਕੱਪੜਿਆਂ ਦੇ, ਕਿਉਂਕਿ ਮੈਂ ਚੱਕ ਲਈ ਸੀਗੀ ਅਤੇ ਦੇਖਣ ਲੱਗ ਗਈ ਅਤੇ ਇੱਕ ਸੂਟ ਚੱਲ ਇਹਨੂੰ ਪਸੰਦ ਆ ਗਿਆ, ਇੱਕ ਸੂਟ ਲੈ ਗਈ ਸੀਗੀ, ਸੋਹਣਾ ਲੱਗਿਆ ਇਹਨੂੰ। ਅਤੇ ਫਿਰ ਜਦੋਂ ਗੱਲਾਂ ਬਾਤਾਂ ਕਰਨ ਬੈਠ ਜਾਂਦੇ ਹਾਂ ਹੈ ਨਾ, ਫਿਰ ਪਤਾ ਹੀ ਨਹੀਂ ਵੀ ਜਿਉਂ ਫਸਟ ਕਲਾਸ ਤੋਂ ਲੈ ਕੇ ਪਲੱਸ 2 ਤੱਕ ਜਿੰਨੇ ਆਪਣੇ ਨਾਲ ਸਹੇਲੀਆਂ ਸੀਗੀਆਂ, ਸਾਰਿਆਂ ਦੀਆਂ ਬੈਠੇ ਆਪਾਂ ਗੱਲਾਂ ਬਾਤਾਂ ਕਰੀ ਗਈਆਂ, ਘਰ ਦੀਆਂ ਕਬੀਲਦਾਰੀਆਂ ਦਾ ਵੀ ਤੂੰ ਕਦੋਂ ਆਉਣੀ ਹੈ, ਮੈਂ ਐਵੇਂ ਆਉਣੀ ਹੈ, ਜੋ ਹੈ ਨਾ ਪਤਾ ਹੀ ਹੈ ਫਿਰ ਇਕੱਠੇ ਮਿਲਿਆ ਦੇ ਜਿਹੜੀਆਂ ਗੱਲਾਂ ਬਾਤਾਂ ਚੱਲਦੀਆਂ ਹੀ ਰਹਿੰਦੀਆਂ ਹੈਗੀਆਂ।
ਜਿੱਥੇ ਬੱਚੇ ਆ ਜਿਹੜੇ ਆਪਦਾ ਰਾਮ ਰੌਲਾ ਪਾਈ ਜਾਂਦੇ ਸੀ, ਪਰ ਇਹ ਵਿਚਾਰੀ ਆਪਦੇ ਜਵਾਕਾਂ ਨੂੰ ਲੈ ਕੇ ਨਹੀਂ ਆਈ ਹੈਗੀ। ਇਹਦੇ ਵੀ ਇੱਕ ਬੇਟਾ ਤੇ ਬੇਟੀ ਆ। ਕਹਿੰਦੀ ਮੈਂ ਕਿਹਾ ਇਕੱਠੇ ਹੋ ਕੇ ਰੌਲਾ ਪਾਉਣਗੇ ਵੀ ਬੈਠਣ ਨਹੀਂ ਦੇਣਾ ਹੈਗਾ। ਇਹਨਾਂ ਦਾ ਘਰ ਹੈਗਾ ਖੇਤਾਂ 'ਚ, ਉਹਨਾਂ ਨੂੰ ਵਿਚਾਰਿਆਂ ਨੂੰ ਹੋਰ ਪਾਸੇ ਖੇਡ ਲਾ ਕੇ ਫੇਰ ਮਿਲਣ ਆਈ ਸੀਗੀ ਇਹ। ਮੂਹਰੇ ਜਿਹੜਾ ਸਾਡਾ ਸਾਰਾ ਟੇਬਲ ਅਸੀਂ ਕੱਪੜਿਆਂ ਨਾਲ ਭਰ ਰੱਖਿਆ ਸੀਗਾ। ਤੇ ਇੱਕ ਇਹ ਵਿਆਹੀ ਹੈ ਜਿਹੜੀ ਬਹੁਤ ਜ਼ਿਆਦਾ ਦੂਰ ਹੈ, ਇਹ ਵਿਆਹੀ ਹੈ ਲੁਧਿਆਣੇ ਸਾਈਡ, ਤਾਂ ਕਰਕੇ ਇਹਦਾ ਵੀ ਫਿਰ ਵਿਚਾਰੀ ਦਾ ਬਹੁਤ ਟਾਈਮ ਬਾਅਦ ਗੇੜਾ ਵੱਜਦਾ ਗਾ। ਕਈ ਵਾਰੀ ਤਾਂ ਵਿਚਾਰੀ ਤੋਂ ਛੁੱਟੀਆਂ 'ਚ ਆਇਆ ਜਾਂਦਾ, ਕਈ ਵਾਰੀ ਆਇਆ ਹੀ ਨਹੀਂ ਜਾਂਦਾ ਹੈਗਾ ਗਾ। ਪਤਾ ਨਹੀਂ ਕਿਹੜਾ ਇੰਨਾ ਜਿਹੜਾ ਸੀ ਸੀਰੀਅਸ ਮੈਟਰ ਲਈ ਬੈਠੀਆਂ, ਜਿਹੜੀਆਂ ਪੂਰੀਆਂ ਗੱਲਾਂ ਬਾਤਾਂ 'ਚ ਖੁੱਭੀ ਬੈਠੀਆਂ। ਪਤਾ ਨਹੀਂ ਨਵਰੀਤ ਨੇ ਕੈਮਰਾ ਚੱਕ ਕੇ, ਮੈਂ ਕਿਹਾ ਜੱਸ ਮੈਂ ਇਹਨੂੰ ਹੱਸਣ ਲੱਗੀ, ਮੈਂ ਕਿਹਾ ਬਲੌਗ 'ਚ ਆ ਜਾਏਗੀ, ਕਹਿੰਦੀ ਆ ਜਾਊਂਗੀ, ਕੋਈ ਚੱਕਰ ਨਹੀਂ ਹੈਗਾ ਗਾ। ਫਿਰ ਤਾਂ ਕਰਕੇ ਉਹਨੇ ਬਸ ਬਲੌਗ ਬਣਾ ਲਿਆ। ਮੈਂ ਕਿਹਾ ਚੱਲ ਮੈਂ ਵੋਇਸ ਵਗੈਰਾ ਬਾਅਦ ਦੇ ਵਿੱਚ ਓਵਰ ਕਰ।
ਆਣ ਝਾਕਦਾ
ਉਹ ਉੱਥੋਂ ਫੜ ਕੇ ਲਿਆਂਦਾ, ਭੱਜ ਗਿਆ ਸੀ ਬਾਹਰ ਨੂੰ।
ਕਿੱਧਰ?
ਹੈਗੇ ਆ ਬਾਈ ਉੱਥੇ ਹੀ।
ਚੱਲ।
ਇੱਧਰ ਹੋ ਜਾ ਪੁੱਤ।
Bye bye.
ਲਓ ਜੀ, ਵਿਚਾਰੀ ਆ ਗਈ ਸੀ ਮਿਲਣ, 5 ਵਜੇ ਆਈ ਸੀ ਤੇ 8 ਵੱਜ ਗਏ ਹੋਣਗੇ ਇੰਨਾ ਚਿਰ ਬੈਠੀਆਂ ਗੱਲਾਂ ਬਾਤਾਂ ਕੀਤੀਆਂ। ਬਹੁਤ ਸਾਲਾਂ ਬਾਅਦ ਜਿਹੜੇ ਅਸੀਂ ਇਕੱਠੀਆਂ ਹੋਈਆਂ ਸੀਗੀਆਂ ਤੇ ਹੁਣ ਚਲੀ ਗਈ, ਜਾਣਾ ਸੀ ਫਿਰ ਵਿਚਾਰੀ ਨੇ ਘਰੇ, ਕਿਉਂਕਿ ਬੱਚੇ ਉਹਦੇ ਵੀ ਛੋਟੇ ਨੇ, ਫਿਰ ਉਡੀਕਦੇ ਆ। ਜੇ ਤਾਂ ਬੱਚੇ ਨੂੰ ਨਾਲ ਲੈ ਕੇ ਆਉਂਦੇ ਆ ਤੇ ਫਿਰ ਸਾਰੇ ਰਲ ਕੇ ਘਸਮਾਨ ਪਾਉਂਦੇ ਆ, ਤਾਂ ਕਰਕੇ ਵਿਚਾਰੇ ਨੂੰ ਟਾਲ ਕੇ ਆ ਗਈ। ਅਸੀਂ ਤਾਂ ਕਿਹਾ ਸੀ ਲੈ ਆਉਂਦੀ, ਵਿੱਚ ਹੀ ਉਹ ਖੇਡੀ ਜਾਂਦੇ। ਤੇ ਕੀ ਹੋਈ ਜਾਂਦਾ?
ਮੈਂ ਉੱਥੇ ਬਲਾ ਬਲਾ
ਭੇਜਾਂ ਬਲਾੜ। ਉਹ ਤੇ ਬਲਾੜ ਦਾ ਸੀਗਾ ਛੇਤੀ ਭੁੱਖਿਆਂ ਨਹੀਂ ਜਾਣਾ, ਭੁੱਖਿਆਂ ਨਹੀਂ ਜਾਣਾਗਾ, ਤੇ ਹੁਣ ਬਲਾੜ ਜਾਣਾ ਛੇਤੀ। ਲਓ ਜੀ, ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ, ਬਹੁਤ ਸਾਰੀਆਂ ਭੈਣਾਂ ਪੁੱਛ ਰਹੀਆਂ ਕਿ ਤੁਹਾਡੇ ਜਿਹੜੇ ਪੇਕੇ ਨੇ ਉਹ ਕਿੱਥੇ ਨੇ। ਮੇਰਾ ਪੇਕਾ ਪਿੰਡ ਹੈਗਾ ਜੀ ਭਗਵਾਨਗੜ੍ਹ ਭੁੱਖਿਆਂ ਵਾਲੀ।
ਭਗਵਾਨ ਗੜੇ ਭੁੱਖਿਆਲੀ।
ਭੁੱਖਿਆਂ ਵਾਲੀ।
ਭਗਵਾਨ ਬੜਾ ਵੀਡੀਓ ਦੇ।